ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਜਲੰਧਰ ਜਿਮਨੀ ਚੋਣ ਦੇ ਨਤੀਜੇ Congress ਦੇ ਲਈ ਖਤਰੇ ਦੀ ਘੰਟੀ ਬਣ ਚੁੱਕੇ ਨੇ। ਚੰਨੀ ਦਾ ਜਾਦੂ 43 ਦਿਨਾਂ ਦੇ ਵਿੱਚ ਖਤਮ ਹੋ ਗਿਆ। ਹਾਂਜੀ, Charanjit Channi ਜਿਨ੍ਹਾਂ ਨੇ ਲੋਕ ਸਭਾ ਦੀ ਚੋਣ ਜਿੱਤੀ ਸੀ ਹਲਕਾ ਜਲੰਧਰ ਤੋਂ ਮਹਿਜ਼ 43 ਦਿਨ ਪਹਿਲਾਂ, 43 ਦਿਨ ਪਹਿਲਾਂ ਪੂਰੀ ਤਰ੍ਹਾਂ ਜਾਦੂ ਚੱਲਿਆ ਸੀ ਚਰਨਜੀਤ ਸਿੰਘ ਚੰਨੀ ਦਾ ਹਲਕਾ ਜਲੰਧਰ ਤੋਂ। ਲੇਕਿਨ ਉਸ ਤੋਂ ਬਾਅਦ ਜਿਮਨੀ ਚੋਣਾਂ ਦਾ ਜਿਵੇਂ ਹੀ ਐਲਾਨ ਹੋਇਆ, ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਵੀ ਰਹਿ ਚੁੱਕੇ ਨੇ ਪੰਜਾਬ ਦੇ 2021 ਦੇ ਵਿੱਚ। ਉਸ ਤੋਂ ਬਾਅਦ ਹੁਣ ਚੋਣ ਲੜੀ ਗਈ ਹੈ ਐਜ਼ ਏ ਲੋਕ ਸਭਾ ਦੀ। 43 ਦਿਨਾਂ ਦੇ ਵਿੱਚ ਕਿਵੇਂ ਪਾਸਾ ਪਲਟ ਗਿਆ ਜਿਮਨੀ ਚੋਣਾਂ ਵਾਲਾ? ਕਿਉਂਕਿ ਬੀਬੀ ਸੁਰਿੰਦਰ ਕੌਰ ਤੇ ਹਲਕਾ ਜਲੰਧਰ ਵੈਸਟ ਤੋਂ ਬਿਲੋਂਗ ਕਰਦੇ ਨੇ। ਚਲੋ ਚਰਨਜੀਤ ਸਿੰਘ ਚੰਨੀ ਜਿਹੜੇ ਨੇ ਉਹ ਤੇ ਬਾਹਰ ਦੇ ਨੇ, ਯਾਨੀ ਕਿ ਚਰਨਜੀਤ ਸਿੰਘ ਚੰਨੀ ਦਾ ਜਿਹੜਾ ਜਾਦੂ ਹੈ ਉਹ 43 ਦਿਨਾਂ ਦੇ ਵਿੱਚ ਹਲਕਾ ਜਲੰਧਰ ਦੇ ਵਿੱਚੋਂ ਬਿਲਕੁਲ ਖਤਮ ਹੋ ਗਿਆ ਹੈ। ਇਸ ਲਈ ਹੁਣ ਜਿਮਨੀ ਚੋਣਾਂ ਦੇ ਲਈ ਅਤੇ ਨਗਰ ਨਿਗਮ ਦੀਆਂ ਚੋਣਾਂ ਦੇ ਲਈ ਖਤਰੇ ਦੀ ਘੰਟੀ ਵੱਜ ਚੁੱਕੀ ਹੈ Congress ਪਾਰਟੀ ਲਈ। ਇੰਨੀਆਂ ਵੋਟਾਂ ਦਾ ਫਰਕ, ਕਿਉਂਕਿ Congress ਪਾਰਟੀ ਤੀਜੇ ਨੰਬਰ ਤੇ ਰਹੀ ਹੈ, ਦੂਜੇ ਨੰਬਰ ਤੇ ਰਹੇ ਨੇ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜੇ ਵਿਧਾਇਕ ਸੀ ਆਮ ਆਦਮੀ ਪਾਰਟੀ ਦੇ ਸ਼ੀਤਲ ਅੰਗੁਰਾਲ, ਤੀਸਰੇ ਨੰਬਰ ਤੇ ਬੀਬੀ ਸੁਰਿੰਦਰ ਕੌਰ ਆਈ ਹੈ। ਇਸ ਨੂੰ ਲੈ ਕੇ ਸਿਆਸੀ ਮਾਹੌਲ ਦੇ ਵਿੱਚ ਪੂਰੀ ਹਲਚਲ ਜਿਹੜੀ ਚਹਿਲ ਪਹਿਲ ਦੇਖਣ ਨੂੰ ਮਿਲ ਰਹੀ ਹੈ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਇਸ ਤੋਂ ਬਾਅਦ ਕਿਸੇ ਵੀ ਸਮੇਂ ਚੋਣ ਕਮਿਸ਼ਨ ਜਿਮਨੀ ਚੋਣਾਂ ਨੂੰ ਲੈ ਕੇ ਕਰ ਸਕਦਾ ਹੈ ਵੱਡਾ ਐਲਾਨ। ਹਲਕਾ ਗਿੱਦੜਬਾਹਾ, ਹਲਕਾ ਬਰਨਾਲਾ, ਹਲਕਾ ਚੱਬੇਵਾਲ ਅਤੇ ਹਲਕਾ ਡੇਰਾ ਬਾਬਾ ਨਾਨਕ, ਇੱਥੋਂ ਜਿਮਨੀ ਚੋਣ ਹੋਣੀ ਬਾਕੀ ਹੈ। ਇਸ ਤੋਂ ਬਾਅਦ ਨਗਰ ਨਿਗਮ ਦੀਆਂ ਚੋਣਾਂ ਹੋਣਗੀਆਂ, ਇਸ ਤੋਂ ਬਾਅਦ ਸਰਪੰਚ ਦੀਆਂ ਚੋਣਾਂ ਹੋਣਗੀਆਂ। ਜੇਕਰ ਇਸੇ ਤਰ੍ਹਾਂ ਹਾਲਾਂਕਿ ਜੇ ਗੱਲ ਕਰੀਏ ਲੋਕ ਸਭਾ ਦੀਆਂ ਚੋਣਾਂ ਦਾ, ਹਨੀਮੂਨ ਵੀ ਇਹ ਪੂਰੀ ਤਰ੍ਹਾਂ ਨਹੀਂ ਮਨਾ ਸਕੀ, ਕਿਉਂਕਿ 7 ਸੀਟਾਂ ਤੇ ਕਬਜ਼ਾ ਕੀਤਾ ਹੈ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ Congress ਪਾਰਟੀ ਨੇ ਪੰਜਾਬ ਦੇ ਵਿੱਚੋਂ। ਲੇਕਿਨ ਉਹ ਅਸਰ, ਉਹ ਜਾਦੂ ਕਿਉਂ ਖਤਮ ਹੋ ਗਿਆ? ਕੀ ਉਹ ਲੋਕ ਰਾਹੁਲ ਗਾਂਧੀ ਨੂੰ ਪਿਆਰ ਕਰਦੇ ਨੇ, ਪੰਜਾਬ ਦੇ ਲੋਕਾਂ ਨੂੰ ਪਿਆਰ ਨਹੀਂ ਕਰਦੇ?
ਤਾਂ ਹੀ ਬੀਬੀ ਸੁਰਿੰਦਰ ਕੌਰ, ਜਿਹੜੇ ਮੇਅਰ ਵੀ ਰਹਿ ਚੁੱਕੇ ਨੇ ਹਲਕਾ ਜਲੰਧਰ ਵੈਸਟ ਤੋਂ, ਉਹਨਾਂ ਨੂੰ ਵੀ ਹਾਰ ਦਾ ਮੂੰਹ ਦੇਖਣਾ ਪਿਆ ਜਿਮਨੀ ਚੋਣ ਦੇ ਵਿੱਚ। ਬਾਕੀ ਇਹ ਰਾਜਾ ਵੜਿੰਗ, ਚਰਨਜੀਤ ਸਿੰਘ ਚੰਨੀ ਅਤੇ ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ, ਇਹਨਾਂ ਦਾ ਆਪਸ ਵਿੱਚ ਪ੍ਰੋਪਰ ਤਾਲਮੇਲ ਵੀ ਨਹੀਂ ਸੀ ਜਿਮਨੀ ਚੋਣਾਂ ਦੇ ਵਿੱਚ। ਇੱਕ ਆਉਂਦਾ ਸੀ, ਦੂਜਾ ਗਾਇਬ ਹੁੰਦਾ ਸੀ, ਦੂਜਾ ਆਉਂਦਾ ਸੀ, ਤੀਜਾ ਗਾਇਬ ਹੋ ਜਾਂਦਾ ਸੀ ਅਤੇ 21 ਦਾਅਵੇਦਾਰ ਮੰਨੇ ਗਏ ਸੀ ਜਿਮਨੀ ਚੋਣ ਦੀ ਚੋਣ ਲਈ, ਜਿਨ੍ਹਾਂ ਦੇ ਵਿੱਚੋਂ ਕੁਝ ਆਗੂ, ਜਦੋਂ ਬੀਬੀ ਸੁਰਿੰਦਰ ਕੌਰ ਨੂੰ ਟਿਕਟ ਮਿਲੀ, ਉਹ ਆਗੂ ਆਮ ਆਦਮੀ ਪਾਰਟੀ ਦੇ ਵਿੱਚ ਜਾ ਕੇ ਸ਼ਾਮਲ ਹੋ ਗਏ। ਫਿਰ ਵਾਰ-ਵਾਰ ਇਹ ਵੀ ਗੱਲ ਦੇ ਇਲਜ਼ਾਮ ਲਗਾਏ ਕਿ ਸ਼ਰਾਬ ਵੰਡੀ ਗਈ, ਪੈਸੇ ਵੰਡੇ ਗਏ, ਸਿਆਸੀ ਦਬਾਅ ਪਵਾਇਆ ਗਿਆ, ਪੁਲਿਸ ਪ੍ਰਸ਼ਾਸਨ ਨੇ ਬੜੀ ਚਹਿਲ ਪਹਿਲ ਕੀਤੀ, ਸਪੋਰਟ ਕੀਤੀ ਆਮ ਆਦਮੀ ਪਾਰਟੀ ਦੀ। ਅਜਿਹਾ ਬਿਲਕੁਲ ਨਹੀਂ ਹੋਇਆ, ਕਿਉਂਕਿ ਜਿਹੜਾ 48, ਸੌਰੀ, 43 ਦਿਨਾਂ ਦਾ ਜਾਦੂ ਹੈ, ਜਿਹੜਾ ਪਹਿਲਾਂ ਚਲਾਇਆ ਸੀ ਚਰਨਜੀਤ ਸਿੰਘ ਚੰਨੀ ਨੇ ਹਲਕਾ ਜਲੰਧਰ ਦੇ ਵਿੱਚ, ਉਹ 43 ਦਿਨਾਂ ਦੇ ਵਿੱਚ ਬਿਲਕੁਲ ਖਤਮ ਹੋ ਗਿਆ। ਇਸ ਲਈ Congress ਪਾਰਟੀ ਨੂੰ ਮੂੰਹ ਦੀ ਖਾਣੀ ਪਈ ਜਿਮਨੀ ਚੋਣ ਦੇ ਵਿੱਚ, ਖਾਸ ਕਰਕੇ ਬੀਬਾ ਸੁਰਿੰਦਰ ਕੌਰ ਨੂੰ ਅਤੇ ਮਹਿੰਦਰ ਭਗਤ ਜਿਹੜੇ ਨੇ ਲਗਭਗ 33,000 ਤੋਂ ਵੱਧ ਵੋਟਾਂ ਦੇ ਫਰਕ ਨਾਲ ਜਿਹੜੇ ਜੇਤੂ ਹੁੰਦੇ ਨੇ ਸ਼ੀਤਲ ਅੰਗੁਰਾਲ ਤੋਂ। ਤੀਜੇ ਨੰਬਰ ਤੇ ਰਹੀ ਹੈ ਪਾਰਟੀ Congress. ਇਸ ਲਈ ਮੰਥਨ ਕਰਨਾ ਪੈਣਾ ਆਉਣ ਵਾਲੇ ਦਿਨਾਂ ਦੇ ਵਿੱਚ ਰਾਜਾ ਵੜਿੰਗ, ਚਰਨਜੀਤ ਸਿੰਘ ਚੰਨੀ ਅਤੇ ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੂੰ। ਧੰਨਵਾਦ।